ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਲਈ। ਗੋਹਰ ਰੋਡ ਇੱਥੇ ਖਤਮ ਹੋ ਜਾਂਦਾ। ਆਹ ਦੋ ਰਸਤੇ ਜਾ ਰਹੇ ਹਾਂ। ਇੱਧਰ ਨੂੰ ਜਾਣਾ ਆਪਾਂ ਬਡਾਲੀ ਵਾਲੀ ਸਾਈਡ ਨੂੰ, ਇੱਧਰ ਕੁਰਾਲੀ ਨੂੰ ਜਾਂਦਾ ਰੋਡ, ਲਾਈਟਾਂ ਕਨੀ ਰੋਡ। ਇਹ ਅੰਡਰ ਬ੍ਰਿਜ ਹੈ ਕੁਰਾਲੀ ਬਡਾਲੀ ਰੋਡ ਵਾਲਾ। ਇੱਥੇ ਹੀ ਪਾਣੀ ਖੜ੍ਹ ਜਾਂਦਾ ਬਾਰਿਸ਼ ਵਾਲਾ। ਆਹ ਖੜ੍ਹਾ ਥੋੜ੍ਹਾ ਜਿਹਾ ਪਾਣੀ ਇੱਥੇ। ਤੇ ਜਦ ਵੀ ਬਾਰਿਸ਼ ਪੈਣੀ, ਇੱਥੇ ਪਾਣੀ ਖੜ੍ਹਦਾ ਹੀ ਖੜ੍ਹਦਾ ਤਕਰੀਬਨ। ਪਹਿਲਾਂ ਇੱਧਰਲੇ ਪਾਸੇ ਮੰਡੀ ਹੁੰਦੀ ਸੀ, ਅਨਾਜ ਵਾਲੀ ਮੰਡੀ ਇੱਧਰਲੇ ਪਾਸੇ ਲੱਗਦੀ ਸੀ। ਇੱਧਰ ਚੱਲ ਸੈਲਰ ਨੇ। ਇਹ ਰਸਤਾ ਜਾਂਦਾ ਪਿੰਡ ਬਡਾਲੀ ਨੂੰ। ਆਹ ਦੇਖੋ, ਜਲਦੀ ਬਹੁਤ ਹੈ। ਕੱਚੇ ਮਨ ਤਾਰ ਕੇ ਉੱਪਰ ਨੂੰ ਅੱਗੇ ਕ੍ਰਾਸ ਕਰਨ ਲੱਗੇ ਆ। ਕਾਹਲੀ ਬਹੁਤ ਕਰਦੇ ਇੱਕ ਤਾਂ ਲੋਕੀ। ਚੰਡੀਗੜ੍ਹ ਮਨਾਲੀ ਹਾਈਵੇ ਕਹਿੰਦੇ ਆ, ਕੁਰਾਲੀ ਦੇ ਬਾਹਰੋਂ ਨਿਕਲਦੇ ਆ। ਫਸਲਾਂ ਬੀਜੀਆਂ ਹੋਈਆਂ ਸਭ ਦੀਆਂ। ਗੰਨਾ ਬੀਜਿਆ, ਇੱਧਰ ਵੀ ਗੰਨਾ ਬੀਜਿਆ ਹੋਇਆ। ਆ ਰਿਹਾ ਚੰਡੀਗੜ੍ਹ ਮਨਾਲੀ ਹਾਈਵੇ ਜਿਹੜਾ ਕਹਿੰਦੇ ਜੀ। ਹਾਂਜੀ, ਤਾਂ ਇਹ ਜਗ੍ਹਾ ਬਾਰੇ ਨਹੀਂ ਕੋਈ ਜਾਣਕਾਰੀ ਹੈਗੀ। ਮੈਂ ਵੀ ਕਾਫੀ ਟਾਈਮ ਬਾਅਦ ਆਇਆ ਇੱਧਰ। ਸੜਕਾਂ ਵੀ ਟੁੱਟੀਆਂ ਪਈਆਂ ਨੇ ਤਕਰੀਬਨ। ਬੜਾ ਬੁਰਾ ਹੀ ਹਾਲ ਹੈ ਸੜਕਾਂ ਦਾ। ਵਿੱਚ ਨੂੰ ਠੀਕ ਵੀ ਹੈ, ਵਿੱਚ ਨੂੰ ਟੁੱਟੀਆਂ ਹੋਈਆਂ ਵੀ ਨੇ। ਕੋਠੀ ਬੜੀ ਸੋਹਣੀ ਬਣੀ ਹੋਈ ਹੈ। ਆਹ ਪ੍ਰਾਇਮਰੀ ਸਕੂਲ ਹੈ ਪਿੰਡ ਬਡਾਲੀ ਦਾ। ਬਡਾਲੀ ਪਿੰਡ ਦਾ ਏਰੀਆ ਹੈ। ਪਿੰਡ ਦੀ ਟੈਂਕੀ ਹੈ। ਆਹ ਫਸਲਾਂ ਪੱਕਣ ਵਾਲੀਆਂ। ਰੋਡ ਬਹੁਤ ਸੋਹਣੇ ਬਣੇ। ਇੱਧਰ ਬੜਾ ਵਧੀਆ ਬਣਿਆ ਰੋਡ, ਪਿੱਛੇ ਰੋਡ ਬਿਲਕੁਲ ਬੇਕਾਰ ਰਸਤਾ।
ਦੇਖੋ ਫਿਰ ਪਿੰਡਾਂ ਦੀ ਸੈਰ ਕਰਾਉਂਦੇ ਆ ਤੁਹਾਨੂੰ। ਹਵਾ ਬਹੁਤ ਸੋਹਣੀ ਚੱਲ ਰਹੀ ਹੈ ਇਸ ਟਾਈਮ, ਧੁੱਪਾਂ ਵੀ ਹੈਗੀ ਹੈ, ਹਵਾ ਵੀ ਮਿੱਠੀ ਮਿੱਠੀ ਚੱਲ ਰਹੀ ਹੈ। ਹਰਿਆਲੀ ਵੀ ਚਾਰੇ ਪਾਸੇ ਹੈ, ਮੌਸਮ ਵੀ ਵਧੀਆ ਪਿੰਡ ਦਾ। ਇਹ ਫਾਰਮ ਹੈ ਕਿਸੇ ਦਾ। ਇਹ ਕੋਠੀ ਥੋੜੀ ਪੁਰਾਣੀ ਬਣੀ ਹੋਈ ਹੈ, ਯਾਨੀ ਥੋੜੀ ਪੁਰਾਣੀ ਲੱਗਦੀ ਹੈ। ਇਹ ਵੀ ਪਿੰਡ ਦੇ ਬਾਹਰੇ ਬਾਹਰ ਬਣੇ ਹੋਏ ਸਾਹਮਣੇ। ਇੱਧਰ ਵੀ ਸਾਹਮਣੇ ਪਿੰਡ ਦੇ ਬਾਹਰ ਬਣੇ ਹੋਏ ਨੇ, ਪਤਾ ਨਹੀਂ ਕੀ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਸੋਹਣਾ ਬਣਿਆ ਗੁਰਦੁਆਰਾ ਸਾਹਿਬ ਆ, ਕੋਠੀ ਬਣੀ ਸਾਹਮਣੇ ਇੱਧਰ ਵਧੀਆ, ਸਾਹਮਣੇ ਇੱਧਰ ਗੁਰਦੁਆਰਾ ਸਾਹਿਬ ਆ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ। ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਫਿਰ। ਇੱਦਾਂ ਦੀ ਗਰੀਨਰੀ ਸ਼ਹਿਰਾਂ 'ਚ ਕਿੱਥੇ ਮਿਲਦੀ, ਪਿੰਡ 'ਚ ਮਿਲੂਗੀ ਤੇਰੀ ਗਰੀਨਰੀ। ਆਹ ਦੇਖੋ ਕੋਠੀ ਬਣੀ ਹੋਈ, ਸੋਹਣੀ ਬਣੀ ਹੋਈ ਹੈ। ਇਹ ਵੀ ਫਾਰਮ ਹਾਊਸ ਬਣਾ ਰੱਖਿਆ ਛੋਟਾ ਜਿਹਾ ਕਿਸੇ ਨੇ। ਇੱਦਾਂ ਹੁੰਦੇ ਪਿੰਡਾਂ 'ਚ। ਮਸ਼ੀਨਾਂ ਚੱਲ ਰਹੀ, ਵਢਾਈ ਚੱਲ ਰਹੀ ਹੈ। ਕਿਤੇ ਕਿਤੇ ਵਢਾਈ ਚੱਲ ਰਹੀ ਹੈ, ਕਿਤੇ ਕਿਤੇ ਫਸਲਾਂ ਆ ਰਹੀਆਂ ਨੇ ਹਲੇ। ਪਿੱਛੇ ਵਢਾਈ ਚੱਲ ਰਹੀ ਸੀ, ਇੱਧਰ ਵੀ ਵਢਾਈ ਹੋਣੇ ਵਾਲੀ ਹੋਣੀ ਫਿਰ। ਆ ਸਾਹਮਣੇ ਯਾਰ ਜਾਨਵਰ ਲੈ ਕੇ ਮੈਸਾਂ ਲਈ ਯਾਰ ਕੌਣ ਵੀ ਗੱਡੇ ਵਾਲੇ ਜੋ ਵੀ ਨੇ, ਮੈਨੂੰ ਪਤਾ ਨਹੀਂ ਇਹਨਾਂ ਨੂੰ ਕੀ ਕਹਿੰਦੇ ਨੇ ਕਿਤੇ ਕਿਤੇ। ਦਰਖਤ ਕਿੰਨਾ ਸੋਹਣਾ ਲੱਗ ਰਿਹਾ ਇਕੱਲਾ ਹੀ, ਛਾਂ ਇਕੱਲਾ ਹੀ ਦੇ ਉਧਰੋਂ ਇਕੱਲਾ ਦਰਖਤ ਹੈ, ਕਿੰਨਾ ਸੋਹਣਾ ਲੱਗ ਰਿਹਾ।
ਸਾਹਮਣੇ ਗੰਨੇ ਦੀ ਹੈ, ਜੀਰੀ ਦੀ ਫਸਲ ਜੀਰੀ ਹੈ, ਪੱਕੀ ਹੋਈ ਹੈ, ਤਿਆਰੀ ਹੈ ਵੱਢਣ ਦੀ, ਇਹਨਾਂ ਚੱਲ ਰਹੀਆਂ। ਕਿਤੇ ਕੱਚੀਆਂ ਨੇ, ਕਿਤੇ ਪੱਕੀਆਂ ਨੇ ਫਸਲਾਂ। ਇਹ ਗੰਨਾ ਸਾਰਾ ਇੱਧਰ, ਉਹ ਵੀ ਗੰਨਾ ਲੱਗਿਆ ਵਿੱਚ ਵਿੱਚ। ਛੋਟੀ ਛੋਟੀ ਰੋਡ ਆ ਪਿੰਡਾਂ ਦੀ, ਵਧੀਆ। ਟਿਊਬਵੈੱਲ ਚੱਲ ਰਿਹਾ। ਇਹ ਸਰਕਾਰੀ ਬਿਲਡਿੰਗ ਆ ਜੀ ਮੈਨੂੰ ਕੋਈ ਨਾ ਪਿੰਡ ਦੀ। ਸਕੂਲ ਹੈ ਸਰਕਾਰੀ। ਇਹ ਰਿਹਾ ਡੋਗੇਸ਼ ਬਾਈ। ਪਿੰਡ ਨਸਲਪੁਰ ਤੋਂ ਚੱਲੇ ਆਪਾਂ ਕੁਰਾਲੀ ਨੂੰ ਵਾਪਸ। ਜਾਨਵਰ ਕਬੂਤਰ ਬੈਠੇ। ਉਹ ਕੋਠੀ ਕਿੰਨੀ ਸੋਹਣੀ ਬਣੀ ਹੋਈ ਜਿੱਥੋਂ ਆਪਾਂ ਆਏ ਆ। ਸਾਹਮਣੇ ਗੁਰਦੁਆਰਾ ਸਾਹਿਬ, ਉਹ ਪਰੇ ਦਿਖ ਰਿਹਾ ਹੋਣਾ ਤੁਹਾਨੂੰ। ਕਿਤੇ ਕਿਤੇ ਦਰਖਤ ਲੱਗੇ ਹੋਏ ਨੇ, ਅੱਗੇ ਸਾਰੀ ਜਗ੍ਹਾ ਲੱਗੇ ਹੋਏ ਨੇ। ਕੱਲੇ ਕੱਲੇ ਦਰਖਤ ਦਿਖਾਉਂਦਾ ਤੁਹਾਨੂੰ ਵੀ ਦਰਖਤ ਲਾਉਣੇ ਕਿੰਨੇ ਜ਼ਰੂਰੀ ਨੇ। ਆਹ ਮੋਟਰ ਬਣੀ ਹੋਈ ਹੈ, ਵਧੀਆ ਬਣਾ ਰੱਖੀ ਨਾ। ਜਾਨਵਰ ਰੋਡ ਦੇ ਲਾਗ ਪਾਸ ਬੈਠੇ। ਇਹ ਰਿਹਾ ਪਿੰਡ ਦਾ ਟੋਭਾ। ਟੋਭਾ ਹੀ ਜੀ ਕਹਿੰਦੇ ਮਿੱਤਰੋ, ਟੋਭਾ। ਇੱਥੇ ਵੀ ਕਿਸੇ ਟਾਈਮ ਮਹਿਫਲ ਲੱਗਦੀ ਹੋਊਗੀ। ਗ੍ਰੀਨਰੀ ਜਿਹਾ ਬਾਜ ਬਣਾਇਆ ਹੋਇਆ ਸਾਹਮਣੇ ਕੋਠੀ ਤੇ। ਉਹ ਵੀ ਸਾਹਮਣੇ ਵਾਈਟ ਕੋਠੀ ਵਧੀਆ ਲੱਗ ਰਹੀ ਹੈ ਬਣੀ ਹੋਈ। ਆਹ ਰੇਲਵੇ ਲਾਈਨ ਜਾ ਰਹੀ ਹੈ।
ਇਹ ਸੂਈ ਦਾ ਪਿੰਡ ਹੈ ਜੀ। ਆ ਗਈ ਮਿੱਤਰੋ ਰੇਲਵੇ ਲਾਈਨ ਹੈ ਟੰਗਰਾਲੀ ਪਿੰਡ ਦੀ। ਬੰਦ ਕੀਤਾ ਹੋਇਆ ਇਹਨਾਂ ਨੇ ਫਿਲਹਾਲ। ਖੜੀਆਂ ਕੰਬਾਈਨਾਂ। ਉਹ ਇਹ ਕੀ ਬਣਾਇਆ ਹੋਇਆ ਹੈ? ਇਹ ਸਕੂਲ ਹੈ। ਲਓ ਵੀ ਮਿੱਤਰੋ, ਹੁਣ ਚੱਲੇ ਆਪਾਂ ਮੇਨ ਰੋਡ ਤੇ, ਕੁਰਾਲੀ ਮੋਰਿੰਡਾ ਰੋਡ ਤੇ। ਸੋਹਣਾ ਬਣਿਆ ਹੋਇਆ ਵੀ। ਟੈਂਟ ਵਾਲੇ ਸਮਾਨ ਧੁੱਪਾਂ ਸੁੱਕਣੇ ਪਾਏ ਹੋਏ ਨੇ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ। ਲਾਈਕ ਕਰਦੇ ਕਰੋ, ਨਾਲੇ ਕਰਦੇ ਕਰੋ ਸਬਸਕ੍ਰਾਈਬ ਚੈਨਲ ਜੇ ਵਧੀਆ ਲੱਗਦਾ ਹੁੰਦਾ ਤੁਹਾਨੂੰ ਸਾਡਾ ਚੈਨਲ।